ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀਰਤਪੁਰ ਹੀ ਬਾਬਾ ਸ੍ਰੀ ਚੰਦ ਗੁਰੂ ਜੀ ਦੇ ਦਰਸ਼ਨ ਕਰਨ ਲਈ ਆਏ। ਗੁਰੂ ਜੀ ਨੇ ਉਹਨਾਂ ਨੂੰ ਬਹੁਤ ਆਦਰ ਦਿੱਤਾ। ਜਦੋਂ ਉਹਨਾਂ ਕਿਹਾ ਕਿ ਪੁੱਤਰਾਂ ਵਿੱਚੋਂ ਉਸ ਦੀ ਸੇਵਾ ਲਈ ਕੋਈ ਹੈ, ਤਾਂ ਗੁਰੂ ਜੀ ਨੇ ਫਰਮਾਇਆ, ਸਾਰੇ ਹੀ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹਨ। ਬਾਬਾ ਗੁਰਦਿੱਤਾ ਜੀ ਵੱਲ ਵੇਖ ਕੇ ਉਹਨਾਂ ਕਿਹਾ ਕਿ ਅਸੀਂ ਆਪਣਾ 100 ਸਾਲ ਦਾ ਕਮਾਇਆ ਤਪ ਇਹਨਾਂ ਨੂੰ ਬਖਸ਼ਦੇ ਹਾਂ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੁਰਿਆਈ ਤਾਂ ਅੱਗੇ ਹੀ ਆਪ ਪਾਸ ਸੀ, ਪਰ ਹੁਣ ਆਪਣਾ ਤਪ ਵੀ ਤੁਹਾਡੇ ਬੇਟੇ ਦੀ ਝੋਲੀ ਪਾਉਂਦੇ ਹਾਂ। ਬਾਬਾ ਗੁਰਦਿੱਤਾ ਜੀ ਵੀ ਬਾਬਾ ਅਟਲ ਰਾਏ ਜੀ ਵਾਂਗ ਕਰਾਮਾਤ ਵਿਖਾ ਬੈਠੇ ਤਾਂ ਗੁਰੂ ਜੀ ਨੇ ਕਿਹਾ, ਤੁਹਾਡੇ ਕੋਲੋਂ ਬਲ ਸਹਾਰਿਆ ਨਹੀਂ ਗਿਆ। ਬਾਬਾ ਗੁਰਦਿੱਤਾ ਜੀ ਨੇ ਵੀ ਆਪਣੇ ਪ੍ਰਾਣ ਚੜ੍ਹਾ ਲਏ ਤੇ ਅਕਾਲ ਚਲਾਣਾ ਕਰ ਗਏ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇਖ ਰਹੇ ਸਨ ਕਿ ਆਪਣੇ ਪਿਤਾ ਜੀ ਦੇ ਗੁਜ਼ਰਨ ਵੇਲੇ ਵੀ ਧੀਰਮਲ ਕੀਰਤਪੁਰ ਨਹੀਂ ਆਇਆ, ਸਗੋਂ ਸਾਜ਼ਿਸ਼ਾਂ ਕਰਨ ਲੱਗ ਪਿਆ ਹੈ। ਗੁਰੂ ਹਰਿ ਰਾਏ ਜੀ ਛੇਵੇਂ ਪਾਤਸ਼ਾਹ ਦੀ ਦੇਖ ਰੇਖ ਵਿੱਚ ਪ੍ਰਵਾਨ ਚੜ੍ਹ ਰਹੇ ਸਨ। ਇੱਕ ਵਾਰੀ ਗੁਰੂ ਹਰਿ ਰਾਏ ਜੀ ਦੇ ਜਾਮੇ ਨਾਲ ਫੁੱਲ ਅੜ ਕੇ ਟਾਹਣੀ ਨਾਲੋਂ ਟੁੱਟ ਗਿਆ ਤੇ ਭੁੰਜੇ ਡਿੱਗ ਪਿਆ ਤੇ ਫਿਰ ਪੈਰਾਂ ਹੇਠ ਮਸਲਿਆ ਵੀ ਗਿਆ, ਤਾਂ ਆਪ ਜੀ ਨੇ ਪੋਤਰੇ ਹਰਿ ਰਾਏ ਜੀ ਨੂੰ ਪਾਸ ਬੁਲਾ ਕੇ ਕਿਹਾ ਕਿ ਬੇਟਾ, ਦਾਮਨ ਸੰਕੋਚ ਚਲੋ। ਇਸ ਸਿੱਖਿਆ ਨੂੰ ਗੁਰੂ ਹਰਿ